ਮਤਲਬ ਚਲੋ ਇਹਦੇ ਕਿਹੜਾ ਵੱਸ ਦੀ ਗੱਲ ਆ ਵਿਚਾਰੇ ਦੇ। ਇਹਨੂੰ ਪ੍ਰਮਾਤਮਾ ਵੱਲੋਂ ਧੰਨਵਾਦ ਆ ਬਾਈ ਦਾ। ਇਹ ਵਿਚਾਰਾ ਤਾਂ ਛੱਡਿਆ ਗਿਆ ਇੱਥੇ ਇਹਦੇ ਮਾਂ ਪਿਓ ਵੱਲੋਂ। ਇਹ ਕੌਡੀ ਖੇਡਦਾ ਸੀ, ਬੜੀ ਜਾਨ ਸੀ। ਇਹਨੂੰ ਕਿਸੇ ਨੇ ਦਾਰੂ ਪਿਆਤੀ, ਦਾਰੂ ਪਿਆਤੀ ਤੇ ਮੋਟਰਸਾਈਕਲ ਲੈ ਕੇ ਡਿੱਗ ਪਿਆ ਤੇ ਸੱਟ ਬਹੁਤ ਜ਼ਿਆਦਾ ਲੱਗੀ ਤੇ ਇਹ ਵਿਚਾਰੇ ਨੇ ਮਰ ਜਾਣਾ ਸੀ। ਇਹਦਾ ਫਿਰ ਨੇੜੇ ਇੱਥੇ ਫਾਰਮ ਹੋਣ ਕਰਕੇ ਇਹਨੂੰ ਪਤਾ ਲੱਗਿਆ, ਇਹਨੇ ਜਾ ਕੇ ਚੱਕ ਲਿਆ, ਇਹਨੂੰ DMC ਦਾਖਲ ਕਰਾਇਆ। ਬਾਈ ਕਹਿੰਦਾ 10 ਲੱਖ ਦਾ ਬਿੱਲ ਬਣਿਆ ਸੀ। ਫਿਰ ਉਹਨਾਂ ਨੂੰ ਦੱਸਿਆ ਸੀ ਵੀ ਆਹ ਕਰਕੇ ਆਹ ਗੱਲ ਹੈ। ਫਿਰ ਵਿਚਾਰਾ ਇਹ ਠੀਕ ਹੋਇਆ ਰਲ ਮਿਲ ਕੇ ਭਰਾਵਾਂ ਨੇ, ਹਨਾ। ਵੀ ਇਹ ਆ ਵੀ ਰੱਬ ਦਾ ਜੀ ਆ ਯਾਰ, ਬੰਦੇ ਨੂੰ ਇਹੋ ਜਿਹੇ ਬੰਦੇ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਆ, ਹਨਾ। ਕਿਉਂਕਿ ਇਹ ਵੀ ਯਾਰ ਦੁਨੀਆ ਤੇ ਆਏ ਆ ਵਿਚਾਰੇ, ਹਨਾ, ਕੀ ਪਤਾ ਕੋਈ ਪਿਛਲੇ ਕਰਮਾਂ 'ਚ ਪਾਪ ਆ। ਹੁਣ ਆਪਾਂ ਕੀ ਕਰ ਰਹੇ ਆ ਆਪਾਂ ਨੂੰ ਨਹੀਂ ਪਤਾ, ਆਪਾਂ ਚੰਗਾ ਕਰ ਰਹੇ ਆ ਕਿ ਮਾੜਾ ਕਰ ਰਹੇ ਆ। ਜੇ ਆਪਾਂ ਜਾਣਬੁੱਝ ਕੇ ਮਾੜਾ ਕਰ ਰਹੇ ਆ, ਫਿਰ ਆਪਾਂ ਨੂੰ ਵੀ ਅਗਲੇ ਜਨਮ 'ਚ ਭੁਗਤਣਾ ਪਊ, ਠੀਕ ਹੈ। ਕੋਈ ਪਤਾ ਨਹੀਂ ਆਪਾਂ ਵੀ ਡੰਡੇ ਚੱਕੀ ਫਿਰਦੇ ਹੋਈਏ, ਦਿਸਣੋਂ ਹਟਿਆ ਹੋਵੇ ਫੇਰ ਹੀ ਆ। ਉਹ ਕਹਿੰਦਾ ਤਪੋਂ ਰਾਜ ਰਾਜੋਂ ਨਰਕ, ਇਹ ਬਾਣੀ ਕਹਿੰਦੀ ਹੈ, ਇਹ ਆਪਾਂ ਨਹੀਂ ਕਹਿੰਦੇ, ਕਿਉਂਕਿ ਅੱਜ ਤਪ ਕਰ ਲਾਂਗੇ ਤਾਂ ਅਗਲੀ ਵਾਰ ਰਾਜ ਮਿਲ ਜੂਗਾ। ਇਸ ਕਰਕੇ ਸਾਰੇ ਭਰਾ ਚੰਗਾ ਹੀ ਲਿਖਿਆ ਕਰੋ, ਚੰਗਾ ਹੀ ਬੋਲਿਆ ਕਰੋ, ਚੰਗਾ ਹੀ ਸੋਚਿਆ ਕਰੋ, ਚੰਗਾ ਹੀ ਸਿਖਾਇਆ ਕਰੋ, ਕਿਉਂਕਿ ਹੱਸਣਾ ਖੇਡਣਾ ਇੱਕ ਆਪਣੀ ਜ਼ਰੂਰੀ ਹੈ, ਸਿਹਤ ਲਈ ਚੰਗਾ ਹੈ। ਜਿਹੜੇ ਭਰਾ ਡਿਪਰੈਸ਼ਨ 'ਚ ਉਹ ਬਾਹਰ ਆ ਜਾਂਦੇ ਆ। ਤੇ ਮਤਲਬ ਇਹ ਨਹੀਂ ਹੈਗਾ ਵੀ ਜੇ ਆਪਾਂ ਹੱਸ ਖੇਡ ਲੈਂਦੇ ਆ ਵੀ ਆਪਣੇ ਅੰਦਰ ਦਿਲ ਨਹੀਂ, ਦਿਲ ਹੈਗਾ। ਚੰਗੀਆਂ ਗੱਲਾਂ ਵੀ ਆਉਂਦੀਆਂ ਹਨਾ, ਚੰਗਾ ਸੋਚਦੇ ਵੀ, ਆਪਾਂ ਨੂੰ ਫਿਕਰ ਵੀ, ਆਪਣੇ ਬੱਚਿਆਂ ਦਾ ਫਿਕਰ ਵੀ ਹੈ। ਇਸ ਕਰਕੇ ਸਾਰੇ ਭਰਾ ਰਲ ਮਿਲ ਕੇ ਖੁਸ਼ ਰਿਹਾ ਕਰੋ। ਸਾਰੇ ਭਰਾ ਪੰਜਾਬ ਬਾਰੇ ਸੋਚਿਆ ਕਰੋ, ਪੰਜਾਬੀਅਤ ਬਾਰੇ ਸੋਚਿਆ ਕਰੋ, ਹਨਾ। ਬਹੁਤ ਚੰਗਾ ਲੱਗਦਾ ਜੇ ਅਸੀਂ ਰਲ ਮਿਲ ਕੇ ਰਹੀਏ, ਅਸੀਂ ਪੰਜਾਬ ਨੂੰ ਫੇਰ ਹੀ ਅੱਗੇ ਲੈ ਕੇ ਜਾ ਸਕਦੇ ਹਾਂ। ਜਿਹੜਾ ਵੀ ਬੰਦਾ ਕੋਈ ਤਰੱਕੀ ਕਰਦਾ, ਉਹਦੇ ਨਾਲ ਮੋਢੇ ਨਾਲ ਮੋਢਾ ਲਾਇਆ ਕਰੋ ਵੀ ਹੋਰ ਤਰੱਕੀ ਕਰ। ਜੇ ਕੋਈ ਭਰਾ ਘਰ ਪਾਉਂਦਾ, ਉਹ 'ਤੇ ਖੁਸ਼ ਹੋਇਆ ਕਰੋ ਵੀ ਸੋਹਣਾ ਪਾ, ਕਿਉਂਕਿ ਪੰਜਾਬ ਹੀ ਸੋਹਣਾ ਬਣਦਾ ਸਾਡਾ ਉਹਦੇ ਨਾਲ, ਠੀਕ ਹੈ। ਇਸ ਕਰਕੇ ਸਾਰੇ ਭਰਾਵਾਂ ਤੋਂ ਅਸੀਂ ਮਾਫੀ ਮੰਗਦੇ ਹਾਂ ਜੋ ਕੋਈ ਸਾਥੋਂ ਗਲਤੀ ਹੋ ਗਈ ਹੋਵੇ, ਤੇ ਸਾਡੇ ਕੋਈ ਮਨ 'ਚ ਤੇ ਇਹੋ ਜਿਹੀ ਗੱਲ ਨਹੀਂ ਜਾਂ ਜਾਣਬੁੱਝ ਕੇ ਕੁਝ ਨਹੀਂ ਕਰਦੇ ਅਸੀਂ। ਇਸ ਕਰਕੇ ਸਾਨੂੰ ਮਾਫੀ ਦਿਓ, ਤੁਹਾਡੇ ਚਰਨਾਂ 'ਚ ਅਰਦਾਸ ਹੈ ਸਾਡੀ, ਬੇਨਤੀ ਹੈ। ਤੇ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਫੇਰ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੇਅਰ ਕਰ ਦਿਆ ਕਰੋ ਬਾਬਾ।
ਹਾਂਜੀ, ਇੱਕ ਬਾਈ ਜੀ ਸ਼ੇਅਰ ਥੋੜਾ ਜਿਹਾ ਲੇਟ ਹੋ ਚੱਲਿਆ ਆਪਣਾ, ਥੋੜਾ ਜਿਹਾ ਵਧਾ ਦਿਓ, ਲੱਖ ਤੇ ਲੈ ਜਾਓ ਬਾਈ ਬਣ ਕੇ ਯਾਰ, ਕਰ ਦਿਓ ਕਿਰਪਾ ਯਾਰ ਭਰਾ, ਸਾਰੇ ਭਰਾ ਯਾਰ, ਇੱਕ ਹੰਭਲਾ ਮਾਰਿਆ ਤੁਹਾਡਾ ਕੰਮ ਹੋ ਜਾਣਾ ਸਾਡਾ ਯਾਰ, ਹਨਾ। ਇਸ ਕਰਕੇ ਇੱਕ ਝਟਕੇ ਦੀ ਲੱਸੀ ਆ ਬਣਾ ਦਿਓ ਯਾਰ ਬਾਈ। ਕਿਉਂ ਯਾਰ, ਕਿਰਪਾ ਹੈ, ਕਰੋ ਕਿਰਪਾ ਯਾਰ, ਇੰਨੀ ਕੁ ਮੰਨ ਲਓ ਗਰੀਬ ਦੀ, ਹਨਾ। ਤੁਸੀਂ ਮੇਰੀ ਬਹੁਤ ਮੰਨੀ, ਉਹਦੇ ਮੈਂ ਪੱਪੀ ਵਾਲੀ ਗੱਲ ਪਾਈ ਸੀ ਨਾ, ਮੈਂ ਕਿਹਾ ਮੇਰੀ ਲਾਜ ਰੱਖ ਲਓ, ਮੇਰੀ ਲਾਜ ਰੱਖੀ ਬਾਈ ਤੁਸੀਂ ਯਾਰ, ਧੰਨਵਾਦ ਯਾਰ ਤੁਹਾਡਾ, ਪ੍ਰਮਾਤਮਾ ਮੇਰੀ ਉਮਰ ਵੀ ਤੁਹਾਨੂੰ ਲਾਵੇ। ਮੈਂ ਕਹਿੰਦਾ ਅੱਜ ਵੀ ਫੋਨ ਆਉਂਦੇ ਆ ਉਹ ਬੰਦਿਆਂ ਦੇ, ਕਹਿੰਦੇ ਬਾਈ ਯਾਰ, ਕਹਿੰਦੇ ਇੰਨੀ ਸ਼ੇਅਰਿੰਗ ਹੋਈ ਯਾਰ। ਮੈਂ ਕਿਹਾ ਐਂ ਕਰਦੇ ਆ ਸਾਡੇ ਬੰਦੇ ਬਾਈ।
ਅਸੀਂ, ਮੈਂ ਕਿਹਾ ਜੇ ਅਸੀਂ ਸਿੱਧੇ ਸਾਦੇ ਆ, ਮੈਂ ਕਿਹਾ ਸਾਡੇ ਮਗਰ ਬੰਦੇ ਬਹੁਤ ਪੜ੍ਹੇ ਲਿਖੇ ਆ। ਮੈਂ ਕਿਹਾ ਐ ਨਹੀਂ ਕੋਈ ਗੱਲ, ਐਂ ਚੁੱਕ ਦਿੰਦੇ, ਫੱਟਾ ਚੁੱਕ ਨਹੀਂ ਹੈਗਾ ਫੱਟਾ ਆਪਾਂ। ਹਾਂ, ਫੱਟਾ ਇਧਰੋਂ ਚੁੱਕਣੀ ਹੈਗਾ, ਇਧਰ ਰੱਖਣੀ ਹੈਗਾ, ਇਧਰੋਂ ਚੁੱਕਣੀ ਹੈਗਾ, ਇਧਰ ਰੱਖਣੀ ਹੈਗਾ। ਠੀਕ ਆ। ਜਿਵੇਂ ਮੇਰਾ ਬੇਟਾ ਮੈਨੂੰ ਕਹਿੰਦਾ ਸੀਗਾ, ਪਾਪਾ ਕਹਿੰਦਾ ਦਿਨ ਚੁਗਣੀ ਰਾਤ, ਰਾਤ ਚੁਗਣੀ ਦਿਨ ਚੁਗਣੀ, ਐਂ ਕਰੀ ਜਾਵੇ। ਮੈਂ ਕਿਹਾ ਕਿਹੜਾ ਕਹਿੰਦਾ ਤੂੰ? ਉਹ ਕਹਿੰਦਾ ਯਾਰ ਕਹਿੰਦੇ ਹੁੰਦੇ ਆ ਨਾ ਦਿਨ ਦੁਗਣੀ ਦਿਨ ਚੌਗਣੀ ਰਾਤ ਚੁਗਣੀ, ਉਹ ਕਹਿੰਦਾ ਹੀ ਦਿਨ ਦੁੱਗਣੀ ਰਾਤ ਚੌਗਣੀ। ਫਿਰ ਮੈਂ ਸਿਖਾਇਆ, ਮੈਂ ਕਿਹਾ ਐਂ ਹੁੰਦਾ ਇਹ। ਉਹ ਕਹਿੰਦਾ ਹਾਂ ਇਹ ਕਹਿਣਾ, ਮੈਂ ਤਾਂ ਕਿਹਾ ਨਹੀਂ ਜਾਂਦਾ ਕਹਿੰਦਾ। ਠੀਕ ਹੈ। ਇਸ ਕਰਕੇ ਸਾਰੇ ਬੱਚਿਆਂ ਨੂੰ ਮੈਂ ਆਪਦੇ ਬੱਚਿਆਂ ਵਰਗੇ ਸਮਝਦਾ, ਸਾਰੇ ਬੱਚਿਆਂ ਨਾਲ ਮੈਂ ਪਿਆਰ ਕਰਦਾ। ਮੇਰੇ ਪਿੰਡ 'ਚੋਂ ਪਤਾ ਕਰ ਲਿਓ, ਸਿਆਣੇ ਬੰਦੇ ਕਦੋਂ ਦੱਸਣਗੇ ਵੀ ਹਾਂ ਮੇਰੇ ਲਈ ਚਾਹੇ ਗੱਡੀਆਂ ਵਾਲੇ ਦਾ ਬੱਚਾ ਆ ਜਾਏ, ਮੈਂ ਉਹਨੂੰ ਵੀ ਗੋਦੀ ਚੱਕ ਲੈਂਦਾ, ਕਿਉਂਕਿ ਬੱਚੇ ਬੱਚੇ ਹੀ ਹੁੰਦੇ ਆ ਯਾਰ, ਹਨਾ। ਬੱਚੇ ਤੋਂ ਮੈਂ ਬਹੁਤ, ਹਰ ਬੱਚੇ ਨੂੰ ਪਿਆਰ ਕਰਦਾ, ਮੈਂ ਹਰ ਬੱਚੇ ਦਾ ਮੈਂ ਭਵਿੱਖ ਚਾਹੁੰਦਾ ਵੀ ਸੋਹਣਾ ਬਣੇ ਬਸ, ਮੇਰੇ ਨਾਲੋਂ ਸਾਰੇ ਉੱਪਰ ਹੋਣ ਯਾਰ, ਮੇਰੇ ਨਾਲੋਂ ਥੱਲੇ ਨਾ ਹੋਵੇ ਕੋਈ ਵੀ।
ਜੇ ਬੱਚਿਆਂ ਦਾ ਭਵਿੱਖ ਵਧੀਆ ਹੋਊਗਾ ਤਾਂ ਹੀ ਪੰਜਾਬ ਖੁਸ਼ਹਾਲ।
ਫੇਰ ਹੀ ਖੁਸ਼ਹਾਲ ਹੋਊਗਾ। ਸਾਡੇ ਬੰਦੇ, ਸਾਡੇ ਤਾਂ ਕਾਲਜ ਬੰਦ ਹੋ ਗਏ, ਪਲੱਸ 2 ਤੋਂ ਗਾਂਹ ਤਾਂ ਪੜ੍ਹਾਈ ਖਤਮ ਹੋ ਗਈ, ਹੈ ਹੀ ਨਹੀਂ।
ਆਈ ਲਿਸਟ।
ਹਾਂ, ਉਹ ਹੋ ਗਿਆ ਇੱਕ ਬਸ, ਉਹ ਚਾਰ ਅੱਖਰਾਂ ਦੇ ਨਾਂ ਉੱਥੇ ਹੀ ਵੱਜਦੇ ਆ ਸਿੱਧੇ, ਚੱਲ ਕੈਨੇਡਾ।
ਇੱਕ ਬਾਬਾ ਜਿਹੜੀ ਆਪਾਂ ਵੀਡੀਓ ਪਾਈ ਸੀ ਉਹਦੇ ਲਈ ਆਪਣੇ ਇੰਗਲੈਂਡ ਵਾਲੀ, ਉਹ ਮਾੜਾ ਜਿਹਾ comment ਆਉਂਦੇ ਸੀ, ਉਹ ਮਾੜਾ ਜਿਹਾ ਦੱਸ ਦੇ ਵੀ ਐਂ ਕਰਕੇ ਵੀ ਉਹ ਪਾਈ।
ਨਹੀਂ ਨਹੀਂ, ਉਹ ਭਰਾ ਮੈਨੂੰ ਵਧੀਆ ਐਂ ਲੱਗਿਆ। ਮੇਰੀ ਗੱਲ ਸੁਣੋ, ਕਈ ਭਰਾ ਫਸ ਜਾਂਦੇ ਆ, ਪੈਸੇ ਦੇ ਦਿੰਦੇ ਆ, ਮਗਰੋਂ ਚੱਕਰ ਕੱਢਦੇ ਫਿਰਦੇ ਆ।
ਕਈ ਵੀਰਾਂ ਨੇ comment ਆਏ ਕਰੇ ਬਾਬਾ, ਉਹ ਕਹਿੰਦੇ ਵੀ ਤੁਸੀਂ ਏਜੰਟਾਂ ਦੀ ਜ਼ਿੰਮੇਵਾਰੀ ਨਾ ਲਿਆ ਕਰੋ, ਤੁਸੀਂ ਜ਼ਿੰਮੇਵਾਰੀ ਨਾ ਲਓ।
ਨਹੀਂ ਨਹੀਂ, ਜ਼ਿੰਮੇਵਾਰੀ ਨਹੀਂ ਲਈ, ਜ਼ਿੰਮੇਵਾਰੀ ਨਹੀਂ।
ਉਹਨਾਂ ਦਾ ਆਪਣੇ ਫਾਇਦੇ ਦੀ ਸੋਚੀ ਗੱਲ, ਪਰ ਤੁਸੀਂ ਮਾੜਾ ਆਪਦੇ ਹਿਸਾਬ ਨਾਲ ਸਮਝਾ ਦਿਓ।
ਹਾਂ ਹਾਂ, ਪਤਾ ਕੀ ਹੈ ਉਹਦੇ ਵਿੱਚ ਕੀ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ 5 ਰੁਪਈਏ ਵੀ ਨਹੀਂ ਲੈਂਦੇ, 5 ਵੀ ਨਾ, ਕੋਈ ਐਮਬੈਸੀ ਫੀਸ ਨਾ, ਕੋਈ ਖਰਚਾ ਨਾ, ਕੋਈ ਵਰਚਾ। ਜਿਹੜੀ ਅਗਲੇ ਨਾਲ ਗੱਲ ਕਰਾਂਗੇ, ਜਿੱਦੇ ਵੀਜ਼ੇ ਦੇ ਦਿਆਂਗੇ ਉਹਦੇ ਪੈਸੇ ਲਵਾਂਗੇ। ਆਪਾਂ ਨੂੰ ਤਾਂ ਵਧੀਆ ਲੱਗਿਆ। ਬਾਕੀ ਪੱਪੀ ਕਹਿੰਦਾ ਮੇਰੀ ਗਾਰੰਟੀ ਹੈ ਇਹਨਾਂ ਦੀ, ਠੀਕ ਹੈ। ਬਾਕੀ ਮੈਂ ਫੇਰ ਵੀ ਕਹਿੰਦਾ ਆਪਦਾ ਜਾਂਚ ਕਰਕੇ ਜਾਇਓ, ਪਰ ਬੰਦੇ ਮੈਨੂੰ ਠੀਕ ਲੱਗੇ ਆ, ਕਿਉਂਕਿ ਜਿਹੜਾ ਪਹਿਲਾਂ ਪੈਸਾ ਨਹੀਂ ਦੇਣਾ ਆਪਾਂ, ਆਪਣਾ ਪਾਸਪੋਰਟ ਪਿਆ ਉਹਨਾਂ ਕੋਲ, ਜੇ ਤਾਂ ਵੀਜ਼ੇ ਲਵਾਉਣਗੇ ਤਾਂ ਆਪਾਂ ਤੋਂ ਪੈਸੇ ਲੈ ਲੈਣਗੇ, ਨਹੀਂ ਆਪਣਾ ਪਾਸਪੋਰਟ ਦੇਣਗੇ। ਆਪਾਂ ਤਾਂ ਪਾਸਪੋਰਟ ਵੀ ਆਪਾਂ ਤਾਂ ਸਾਈਨ ਕਰਕੇ ਦੇਵਾਂਗੇ, ਪਾਸਪੋਰਟ ਵੀ ਕਢਾਈ ਦੇ ਦਿਆਂਗੇ ਆਪਾਂ। ਇਸ ਕਰਕੇ ਬਹੁਤ ਭਰਾਵਾਂ ਦੇ ਪੈਸੇ ਫਸੇ ਆ, ਮੈਨੂੰ ਪਤਾ ਜਿਹੜੇ ਸਾਹਮਣੇ ਨਹੀਂ ਆਉਣਾ ਚਾਹੁੰਦੇ। ਅਸੀਂ ਬਹੁਤ ਕਰ ਰਹੇ ਹਾਂ ਅੱਗੇ ਪਿੱਛੇ ਉਹਨਾਂ ਲਈ, ਪੈਸਿਆਂ ਲਈ, ਕਿਉਂਕਿ ਜਿਹੜੇ ਪਹਿਲਾਂ ਪੈਸੇ ਲੈ ਲੈਂਦੇ ਆ ਵੀਜ਼ੇ ਬੂਜੇ ਕਿੱਥੇ ਫਿਰ, ਹਨਾ। ਜਿਹਨੇ ਪੈਸੇ ਬਾਅਦ ਚ ਲੈਣੇ ਉਹਨੂੰ ਲਾਲਚ ਹੁੰਦਾ, ਉਹ ਕਰਦਾ ਵੀ ਹੈ, ਕਿਉਂਕਿ ਉਹਨਾਂ ਦਾ ਸਾਡੇ ਭਰਾ ਹੈਗਾ ਯੂਕੇ 'ਚ, ਯੂਕੇ 'ਚ ਉਹਨਾਂ ਦਾ ਦਫ਼ਤਰ ਵੀ ਹੈਗਾ, ਤਾਂ ਕਰਕੇ ਆ ਉਹ ਬੰਦਿਆਂ ਦਾ ਪਾਇਆ। ਆਪਾਂ ਆਏ ਨਹੀਂ, ਆਪਾਂ ਕਹਿੰਦੇ ਵੀ ਅੱਖਾਂ ਮੀਚ ਕੇ ਹੀ ਜਾਓ ਬਈ, ਠੀਕ ਹੈ। ਜੇ ਕਿਸੇ ਭਰਾ ਨੇ ਸਲਾਹ ਲੈਣੀ ਹੋਵੇ ਜ਼ਰੂਰ ਦੇਵਾਂਗੇ ਯਾਰ, ਠੀਕ ਹੈ ਜੀ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।